ਹਾਲੇਲੂਇਆ, ਆਮੀਨ। ਪਰਮੇਸ਼ਵਰ ਤੁਹਾਨੂੰ ਸਭਨਾਂ ਨੂੰ ਬਹੁਤ ਜ਼ਿਆਦਾ ਬਲੈਸ ਕਰੇ, ਸਾਰਿਆਂ ਨੂੰ ਪਰਮੇਸ਼ਵਰ ਬਹੁਤ ਜ਼ਿਆਦਾ ਅਨੁਗ੍ਰਹਿ ਦੇਵੇ। ਮੈਂ ਬਾਈਬਲ ਨੂੰ ਪੜ੍ਹਦਾ ਪਿਆ ਸੀਗਾ ਔਰ ਮੈਂ ਪਹਿਲੇ ਵੀ ਬਹੁਤ ਵਾਰ ਇਸ ਵਚਨ ਨੂੰ ਪੜ੍ਹਿਆ ਔਰ ਮੈਂ ਖੁਦ ਵੀ ਇਸ ਵਚਨ ਦੇ ਵਿੱਚੋਂ ਅੰਗੀਕਾਰ ਕਰਕੇ, ਪ੍ਰਾਰਥਨਾ ਕਰਕੇ ਪਰਮੇਸ਼ਵਰ ਦੇ ਕੋਲੋਂ ਬਹੁਤ ਜ਼ਿਆਦਾ ਗ੍ਰੇਸ ਨੂੰ ਲਿਆ ਹੈ। ਔਰ ਕਲੀਸਿਆ, ਮੈਂ ਚਾਹੁੰਦਾ ਸੀਗਾ ਕਿ ਮੈਂ ਤੁਹਾਡੇ ਨਾਲ ਇਹ ਮੈਸੇਜ ਸ਼ੇਅਰ ਕਰਾਂ ਕਿ ਜੋ ਪਰਮ- ਪਰਮੇਸ਼ਵਰ ਦੇ ਵਚਨ ਨੇ, ਇੱਕ ਇੱਕ ਵਚਨ ਹੈ ਜੋ ਉਹ ਸਾਡੇ ਲਈ ਬਹੁਤ ਜ਼ਿਆਦਾ ਬਲੇਸਿੰਗ ਦਾ ਕਾਰਨ ਨੇ, ਬਰਕਤ ਦਾ ਕਾਰਨ ਨੇ, ਜ਼ਿੰਦਗੀ ਦਾ ਕਾਰਨ ਨੇ ਔਰ ਸਾਡੇ ਲਈ ਬਹੁਤ ਜ਼ਿਆਦਾ ਪ੍ਰਕਾਸ਼ਨ ਦਾ ਕਾਰਨ ਨੇ। ਆਮੀਨ। ਮੈਂ ਇੱਕ ਵਚਨ ਤੁਹਾਡੇ ਲਈ ਪੜ੍ਹਨਾ ਚਾਹੁੰਦਾ ਹਾਂ। ਯਸ਼ਾਇਆ ਦੀ ਪੁਸਤਕ ਇਕਾਹਠ ਅਧਿਆਇ, ਉਹਦਾ ਇੱਕ ਵਚਨ ਹੈ। ਯਸ਼ਾਇਆ ਨਬੀ ਲਿਖਦੇ ਨੇ, ਪ੍ਰਭੂ ਯਹੋਵਾ ਦਾ ਆਤਮਾ ਮੇਰੇ ਉੱਤੇ ਹੈ, ਇਸ ਲਈ ਜੋ ਯਹੋਵਾ ਨੇ ਮੈਨੂੰ ਮਸਹ ਕੀਤਾ ਭਈ ਗਰੀਬਾਂ ਨੂੰ ਖੁਸ਼ਖਬਰੀ ਸੁਣਾਵਾਂ, ਉਸ ਮੈਨੂੰ ਘੱਲਿਆ ਹੈ ਭਈ ਮੈਂ ਟੁੱਟੇ ਦਿਲ ਵਾਲਿਆਂ ਦੇ ਪੱਟੀ ਬੰਨਾਂ ਅਤੇ ਬੰਧੂਆਂ ਨੂੰ ਛੁੱਟਣ ਦਾ ਅਤੇ ਅਸੀਰਾਂ ਨੂੰ ਖੁੱਲਣ ਦਾ ਪ੍ਰਚਾਰ ਕਰਾਂ। ਆਮੀਨ। ਪਰਮੇਸ਼ਵਰ ਦੇ ਪਾਕ ਕਲਾਮ ਦੇ ਵਿੱਚ ਆਪਾਂ ਵੇਖਦੇ ਹਾਂ, ਪਰਮੇਸ਼ਵਰ ਨੇ ਕਿਹਾ ਹੈ, ਯਿਸੂ ਮਸੀਹ ਨੇ, ਕਿ ਮੈਂ ਆਪਣਾ ਆਤਮਾ ਤੁਹਾਨੂੰ ਦੇਣਾ। ਪਰਮੇਸ਼ਵਰ ਨੇ ਆਪਣਾ ਆਤਮਾ ਦੇਣ ਦਾ ਸਾਨੂੰ ਵਾਅਦਾ ਕੀਤਾ ਹੈ ਔਰ ਬਾਈਬਲ ਦੇ ਵਿੱਚ ਲਿਖਿਆ ਹੈ ਕਿ ਜਦ ਤੱਕ ਕੋਈ ਵੀ ਵਿਅਕਤੀ ਯਿਸੂ ਮਸੀਹ ਨੂੰ ਮੁਕਤੀਦਾਤਾ ਸਵੀਕਾਰ ਨਹੀਂ ਕਰਦਾ, ਉਹ ਪਰਮੇਸ਼ਵਰ ਦੇ ਆਤਮਾ ਤੋਂ ਅਧੂਰਾ ਹੈ। ਜੋ ਵਿਅਕਤੀ ਯਿਸੂ ਮਸੀਹ ਨੂੰ ਮੁਕਤੀਦਾਤਾ ਸਵੀਕਾਰ ਕਰ ਲੈਂਦਾ ਹੈ ਕਿ ਯਿਸੂ ਮਸੀਹ ਮੇਰਾ ਮੁਕਤੀਦਾਤਾ ਪਰਮੇਸ਼ਵਰ ਹੈ, ਯਿਸੂ ਮਸੀਹ ਮੇਰਾ ਪਿਤਾ ਹੈ, ਯਿਸੂ ਮਸੀਹ ਮੇਰਾ ਜੀਵਤ ਪਰਮੇਸ਼ਵਰ ਹੈ ਜੋ ਜੀਵਤ ਸਵਰਗ ਦੇ ਵਿੱਚ ਗਿਆ ਹੈ, ਜਿਹਦੀ ਕਿ ਕਬਰ ਅੱਜ ਵੀ ਆਪਾਂ ਖਾਲੀ ਵੇਖਦੇ ਹਾਂ। ਆਮੀਨ। ਔਰ ਮੈਂ ਤੁਹਾਨੂੰ ਇੱਕ ਕਲੀਸਿਆ ਗੱਲ ਦੱਸਣਾ ਚਾਹੁੰਦਾ, ਅਗਰ ਤੁਸੀਂ ਪਰਮੇਸ਼ਵਰ ਤੇ ਵਿਸ਼ਵਾਸ ਕਰਦੇ ਜੇ ਤੇ ਜੋ ਯਸ਼ਾਇਆ ਨੇ ਲਿਖਿਆ ਹੈ, ਜੋ ਯਸ਼ਾਇਆ ਪਰਮੇਸ਼ਵਰ ਤੇ ਵਿਸ਼ਵਾਸ ਕਰਦਾ ਸੀਗਾ, ਜੋ ਯਸ਼ਾਇਆ ਪਰਮੇਸ਼ਵਰ ਦੀ ਆਗਿਆ ਮੰਨਦਾ ਸੀਗਾ, ਉਹਦੇ ਅੰਦਰ ਪਰਮੇਸ਼ਵਰ ਦਾ ਮਸਹ ਸੀਗਾ, ਉਹਦੇ ਅੰਦਰ ਪਰਮੇਸ਼ਵਰ ਦਾ ਆਤਮਾ ਸੀਗਾ। ਜੀਸਸ ਪਰਮੇਸ਼ਵਰ ਦੇ ਆਤਮਾ ਦੇ ਨਾਲ ਫਿਲ ਸੀਗੇ, ਭਰੇ ਹੋਏ ਸੀਗੇ। ਜੀਸਸ ਧਰਤੀ ਤੇ ਆਏ ਔਰ ਉਹਨਾਂ ਨੇ ਕੀ ਕੀਤਾ? ਉਹਨਾਂ ਨੇ ਸੁਸਮਾਚਾਰ ਸੁਣਾਇਆ। ਉਹਨਾਂ ਨੇ ਜਦ ਦੂਜਿਆਂ ਦੇ ਲਈ ਪ੍ਰਾਰਥਨਾ ਕੀਤੀ, ਦੂਜਿਆਂ ਦੇ ਦੁੱਖ ਕੱਟੇ ਗਏ ਨੇ, ਉਹਨਾਂ ਦੀ ਜ਼ਿੰਦਗੀਆਂ ਚੋਂ ਦੁੱਖ ਦੂਰ ਹੋਏ ਨੇ। ਉਹਨਾਂ ਜਦੋਂ ਦੂਜਿਆਂ ਦੇ ਲਈ ਪ੍ਰੇਅਰ ਕੀਤੀ, ਦੂਜਿਆਂ ਦੀ ਜ਼ਿੰਦਗੀਆਂ ਦੇ ਵਿੱਚ ਚਮਤਕਾਰ ਹੋਏ ਨੇ। ਅੱਜ ਦੁਨੀਆ ਚਮਤਕਾਰ ਲੈਣ ਦੇ ਲਈ ਭੱਜਦੀ ਹੈ ਤਾਂਤਰਿਕਾਂ ਦੇ ਕੋਲ, ਬਾਬਿਆਂ ਦੇ ਕੋਲ, ਔਰ ਜੋ ਕਿ ਤੁਸੀਂ ਵਿਸ਼ਵਾਸ ਕਰਦੇ ਜੇ ਪਰਮੇਸ਼ਵਰ ਤੇ, ਤਾਂ ਤੁਹਾਡੇ ਅੰਦਰ ਇਹ ਚਮਤਕਾਰ ਕਰਨ ਦੀ ਪਾਵਰ ਪਰਮੇਸ਼ਵਰ ਨੇ ਦਿੱਤੀ ਹੋਈ ਹੈ। ਇਹ ਜੋ ਸੁਸਮਾਚਾਰ ਦੀ ਪਾਵਰ ਹੈ, ਇਹ ਜੋ ਵਚਨਾਂ ਦੀ ਪਾਵਰ ਹੈ, ਇਹ ਜੋ ਮਸਹ ਦੀ ਪਾਵਰ ਹੈ, ਇਹ ਜੋ ਪਵਿੱਤਰ ਆਤਮਾ ਦੀ ਗ੍ਰੇਸ ਹੈ, ਪਵਿੱਤਰ ਆਤਮਾ ਦੀ ਪਾਵਰ ਹੈ, ਕਲੀਸਿਆ ਤੁਹਾਡੇ ਅੰਦਰ ਹੈਗੀ ਹੈ। ਸਿਰਫ ਤੁਹਾਡੇ ਕੋਲੋਂ ਪਹਿਚਾਨਿਆ ਨਹੀਂ ਜਾ ਰਿਹਾ। ਪਤਾ ਕਿਉਂ? ਕਿਉਂਕਿ ਤੁਸੀਂ ਦੁਨੀਆ ਦੀਆਂ ਚੀਜ਼ਾਂ ਦੇ ਵਿੱਚ ਵਿਅਰਥ ਜੇ, ਤੁਸੀਂ ਇਹਨਾਂ ਦੇ ਵਿੱਚ ਵਿਅਸਤ ਹੋ ਚੁੱਕੇ ਪੂਰੀ ਤਰ੍ਹਾਂ। ਕਿਉਂ? ਤੁਹਾਨੂੰ ਸਾਰਾ ਕੁਝ ਨਾਰਮਲੀ ਲੱਗਦਾ ਹੈ, ਪਰ ਜੋ ਕਿ ਤੁਹਾਨੂੰ ਤੁਹਾਡੇ ਕੋਲ ਆਣ ਕੇ ਕੋਈ ਬੈਠਦਾ ਹੈ, ਕੁਝ ਗੱਲਾਂ ਕਰਦਾ ਹੈ, ਉਹ ਤੁਹਾਨੂੰ ਸੋਹਣਾ ਲੱਗਦਾ ਹੈ, ਉਹ ਤੁਹਾਨੂੰ ਮਿੱਠਾ ਲੱਗਦਾ, ਉਹ ਤੁਹਾਨੂੰ ਪਿਆਰਾ ਲੱਗਦਾ ਹੈ। ਪਰ ਜੋ ਸੋਹਣੇ ਸੁੰਦਰ ਸਾਡੇ ਲਈ ਛੁਟਕਾਰੇ ਦੇ ਵਚਨ ਨੇ, ਉਹ ਸਾਨੂੰ ਇੱਕ ਨਾਰਮਲੀ ਗੱਲ ਲੱਗਦੀ ਨੇ। ਹਾਲੇਲੂਇਆ। ਔਰ ਮੈਂ ਤੁਹਾਨੂੰ ਇੱਕ ਚੀਜ਼ ਦੱਸਣਾ ਚਾਹੁੰਦਾ ਕਲੀਸਿਆ, ਬਾਈਬਲ ਦੇ ਵਿੱਚ ਇਹ ਵਚਨ ਜੋ ਲਿਖਿਆ ਗਿਆ ਹੈ, ਇਹ ਇੱਕ ਛੋਟਾ ਵਚਨ ਨਹੀਂ ਹੈ। ਇਹ ਤੁਹਾਡੀ ਜ਼ਿੰਦਗੀ ਨੂੰ, ਤੁਹਾਡੀ ਪੀੜ੍ਹੀ ਨੂੰ ਇੱਕ ਅਲੱਗ ਦਿਸ਼ਾ ਤੇ ਲੈ ਕੇ ਜਾਣ ਵਾਲਾ ਵਚਨ ਹੈ, ਇੱਕ ਅਲੱਗ ਲੈਵਲ ਤੇ ਲੈ ਕੇ ਜਾਣ ਵਾਲਾ ਵਚਨ ਹੈ, ਇੱਕ ਅਲੱਗ ਲੈਵਲ ਦੀ ਬਰਕਤ ਤੁਹਾਡੇ ਲਈ ਪੈਦਾ ਕਰਨ ਵਾਲਾ ਵਚਨ ਹੈ। ਕਹਿੰਦਾ ਪ੍ਰਭੂ ਯਹੋਵਾ ਦਾ ਆਤਮਾ ਮੇਰੇ ਉੱਤੇ ਹੈ। ਪ੍ਰਭੂ ਯਹੋਵਾ ਕੌਣ ਨੇ? ਉਹ ਉਹ ਪਰਮੇਸ਼ਵਰ ਨੇ ਜੋ ਬੋਲਦਾ ਹੈ ਧਰਤੀ ਕੰਬ ਜਾਂਦੀ ਹੈ। ਜੋ ਕੁਝ ਵੀ ਜਦ ਉਹ ਕਰਦਾ ਹੈ ਤੇ ਮੈਂ ਕਹਿੰਦਾ ਲੋਕ ਥਰ ਥਰਾਉਂਦੇ ਨੇਗੇ। ਅੱਜ ਤੁਸੀਂ ਵੇਖਦੇ ਜੇ ਕਿੰਨਾ ਕਿੰਨਾ ਕੁਝ ਹੋ ਰਿਹਾ ਦੁਨੀਆ ਤੇ। ਇੱਦਾਂ ਹੋਣਾ ਨਹੀਂ ਸੀਗਾ। ਇਹ ਇਸੇ ਲਈ ਹੋ ਰਿਹਾ ਹੈ ਕਿ ਇਨਸਾਨ ਜਦ ਵੀ ਦੇਖੋ ਪਰਮੇਸ਼ਵਰ ਵੱਲ ਧਿਆਨ ਘੱਟ ਲਾਉਂਦਾ ਹੈ ਔਰ ਦੂਜੀਆਂ ਚੀਜ਼ਾਂ ਵੱਲ ਧਿਆਨ ਜ਼ਿਆਦਾ ਲਾਉਂਦਾ ਹੈ। ਹਾਲੇਲੂਇਆ। ਔਰ ਪਰਮੇਸ਼ਵਰ ਇਦਾਂ ਦਾ ਪਰਮੇਸ਼ਵਰ ਹੈ ਜੋ ਤੁਹਾਡੇ ਪੈਰਾਂ ਨੂੰ ਮਜ਼ਬੂਤ ਕਰਦਾ ਹੈ, ਜੋ ਤੁਹਾਡੀਆਂ ਜ਼ਿੰਦਗੀਆਂ ਨੂੰ ਮਜ਼ਬੂਤ ਕਰਦਾ ਹੈ, ਜੋ ਕਿ ਤੁਹਾਨੂੰ ਬੜੀ ਜ਼ਿਆਦਾ ਆਪਣੀ ਪਿਆਰ ਦੇ ਨਾਲ, ਆਪਣੀ ਗ੍ਰੇਸ ਦੇ ਨਾਲ ਭਰਨਾ ਚਾਹੁੰਦਾ ਹੈ। ਪਰ ਤੁਹਾਨੂੰ ਲੋੜ ਕਿੱਥੇ ਹੈ? ਤੁਹਾਨੂੰ ਲੋੜ ਹੈ ਸਿਰਫ ਉਹਦੇ ਵਚਨਾਂ ਦੀ। ਤੁਹਾਨੂੰ ਲੋੜ ਹੈ ਸਿਰਫ ਵਚਨਾਂ ਨੂੰ ਪਹਿਚਾਨਣ ਦੀ। ਤੁਹਾਨੂੰ ਲੋੜ ਹੈ ਸਿਰਫ ਬਾਈਬਲ ਨੂੰ ਪਹਿਚਾਨਣ ਦੀ। ਤੁਹਾਨੂੰ ਲੋੜ ਹੈ ਸਿਰਫ ਪਰਮੇਸ਼ਵਰ ਦੇ ਮਨ ਨੂੰ ਜਾਣਨ ਦੀ ਕਿ ਪਰਮੇਸ਼ਵਰ ਦਾ ਮਨ ਮੇਰੇ ਲਈ ਕਿੱਦਾਂ ਦਾ ਹੈ। ਕਹਿੰਦਾ ਪ੍ਰਭੂ ਯਹੋਵਾ ਦਾ ਆਤਮਾ ਮੇਰੇ ਉੱਤੇ ਹੈ, ਇਸ ਲਈ ਉਹਨੇ ਮੈਨੂੰ ਮਸਹ ਕੀਤਾ ਹੈ, ਮੈਂ ਗਰੀਬਾਂ ਨੂੰ ਖੁਸ਼ਖਬਰੀ ਸੁਣਾਵਾਂ। ਤੁਹਾਡੇ ਕੋਲ ਪੈਸਾ ਬਹੁਤ ਹੈ, ਕੋਈ ਪ੍ਰੋਬਲਮ ਨਹੀਂ, ਲੇਕਿਨ ਤੁਸੀਂ ਗਰੀਬ ਜੇ। ਜਦ ਤੱਕ ਤੁਹਾਡੇ ਕੋਲ ਪਰਮੇਸ਼ਵਰ ਦੀ ਖੁਸ਼ਖਬਰੀ ਦਾ ਪ੍ਰਚਾਰ ਨਹੀਂ ਹੈ ਅੰਦਰ, ਜਦ ਤੱਕ ਤੁਸੀਂ ਯੀਸ਼ੂ ਮਸੀਹ ਨੂੰ ਮੁਕਤੀਦਾਤਾ ਸਵੀਕਾਰ ਨਹੀਂ ਕੀਤਾ, ਤੁਸੀਂ ਗਰੀਬ ਜੇ। ਬਾਈਬਲ ਇਹ ਬਿਆਨ ਕਰਦਾ ਹੈ, ਕਹਿੰਦਾ ਗਰੀਬਾਂ ਨੂੰ ਖੁਸ਼ਖਬਰੀ ਦਾ ਪ੍ਰਚਾਰ ਸੁਣਾਵਾਂ, ਟੁੱਟੇ ਦਿਲ ਵਾਲਿਆਂ ਦੇ ਪੱਟੀ ਬੰਨ੍ਹਾਂ। ਕਿਉਂ ਮੈਂ ਕਹਿ ਰਿਹਾ ਗੱਲ ਤੁਸੀਂ ਗਰੀਬ ਜੇ? ਅਗਰ ਤੁਹਾਡੇ ਅੰਦਰ ਜੀਸਸ ਦਾ ਆਤਮਾ ਨਹੀਂ ਹੈ ਤੇ ਤੁਸੀਂ ਪੈਸੇ ਦੇ ਨਾਲ ਵੀ ਅੰਦਰ ਸ਼ਾਂਤੀ ਨਹੀਂ ਜੇ ਰੱਖ ਸਕਦੇ। ਕਦੇ ਵੀ ਤੁਸੀਂ ਆਪਣੇ ਅੰਦਰ ਸ਼ਾਂਤੀ ਮਹਿਸੂਸ ਨਹੀਂ ਕਰੋਗੇ। ਇੱਕ ਗਰੀਬ ਇਨਸਾਨ ਨੂੰ ਤੁਸੀਂ ਵੇਖ ਲਓ ਜੋ ਪਰਮੇਸ਼ਵਰ ਦੀ ਬੰਦਗੀ ਕਰਦਾ ਹੈ, ਉਹਦੇ ਅੰਦਰ ਸ਼ਾਂਤੀ ਹੋਵੇਗੀ। ਪਰ ਜੋ ਇੱਕ ਬਹੁਤ ਧਨਵਾਨ ਵਿਅਕਤੀ ਹੈ, ਉਹਦੇ ਅੰਦਰ ਮੈਂ ਜ਼ਿਆਦਾਤਰ ਦੇਖਦਾ ਕਿਤੇ ਸ਼ਾਂਤੀ ਨਹੀਂ ਮੈਨੂੰ ਲੱਭਦੀ। ਉਹਦੇ ਅੰਦਰ ਡਰ ਰਹਿੰਦਾ ਹੈ, ਉਹਦੇ ਅੰਦਰ ਕਨਫਿਊਜ਼ਨ ਰਹਿੰਦੀਆਂ ਨੇ, ਉਹਦੇ ਅੰਦਰ ਹਰ ਵਕਤ ਕੁਝ ਨਾ ਕੁਝ ਚੱਲਦਾ ਰਹਿੰਦਾ ਹੈ। ਜਦ ਜੀਸਸ ਦਾ ਆਤਮਾ ਤੁਹਾਡੇ ਅੰਦਰ ਆਏਗਾ, ਕਹਿੰਦਾ ਵਾ ਮੈਂ ਤੈਨੂੰ ਇਸ ਲਈ ਮਸਹ ਕੀਤਾ ਟੁੱਟੇ ਦਿਲ ਟੁੱਟੇ ਦਿਲ ਵਾਲਿਆਂ ਦੇ ਪੱਟੀ ਬੰਨ੍ਹਾਂ।
ਕਹਿੰਦਾ ਉਹਨੇ ਮੈਨੂੰ ਮਸਾ ਕੀਤਾ ਹੈ ਗਰੀਬਾਂ ਨੂੰ ਖੁਸ਼ਖਬਰੀ ਦਾ ਪ੍ਰਚਾਰ ਸੁਣਾਵਾਂ, ਅਸੀਰਾਂ ਨੂੰ ਖੁੱਲਣ ਦਾ, ਬੰਧੂਆਂ ਨੂੰ ਛੁੱਟਣ ਦਾ ਪ੍ਰਚਾਰ ਕਰਾਂ। ਤੁਸੀਂ ਬੱਧੇ ਕਿੱਥੇ ਜੇ? ਬਿਮਾਰੀਆਂ 'ਚ। ਤੁਸੀਂ ਜਕੜੇ ਕਿੱਥੇ ਜੇ? ਦੁੱਖਾਂ 'ਚ, ਪਰੇਸ਼ਾਨੀਆਂ 'ਚ, ਪਰਿਵਾਰਾਂ ਤੋਂ, ਆਪਣੇ ਰਿਸ਼ਤੇਦਾਰਾਂ ਤੋਂ, ਸਭ ਚੀਜ਼ਾਂ ਤੋਂ। ਲੇਕਿਨ ਕੀ ਹੈ, ਅਗਰ ਉਹ ਤੁਹਾਡਾ ਸਾਥ ਨਹੀਂ ਦੇ ਰਹੇ, ਅਗਰ ਤੁਹਾਡੇ ਨਾਲ ਨਹੀਂ ਗੇ, ਅਗਰ ਉਹ ਤੁਹਾਡੀ ਸੁਣਦੇ ਨਹੀਂ ਗੇ, ਧਿਆਨ ਹਟਾ ਦਿਓ। ਸਭ ਤਰ੍ਹਾਂ ਦਾ ਧਿਆਨ ਹਟਾ ਕੇ ਉਹਨਾਂ ਦੇ ਵੱਲੋਂ ਪਰਮੇਸ਼ਵਰ ਦੇ ਵਚਨਾਂ ਦੇ ਵੱਲ ਧਿਆਨ ਕਰੋ। ਪਰਮੇਸ਼ਵਰ ਤੁਹਾਨੂੰ ਦੱਸਣਗੇ ਕਿ ਮੈਂ ਕਿੰਨਾ ਚੰਗਾ ਔਰ ਭਲਾ ਪਰਮੇਸ਼ਵਰ ਹਾਂ, ਮੈਂ ਤੁਹਾਡੀ ਜ਼ਿੰਦਗੀ ਦੇ ਵਿੱਚ ਕਿੰਨੀ ਬਰਕਤ ਪੈਦਾ ਕਰਨ ਵਾਲਾ ਪਰਮੇਸ਼ਵਰ ਹਾਂ, ਮੈਂ ਤੁਹਾਨੂੰ ਸਭਨਾਂ ਤੋਂ ਕਿੰਨਾ ਉੱਚਾ ਕਰਨ ਵਾਲਾ ਪਰਮੇਸ਼ਵਰ ਹਾਂ, ਮੈਂ ਸਾਰਾ ਕੁਝ ਤੁਹਾਡੀ ਜ਼ਿੰਦਗੀ ਦੇ ਵਿੱਚ ਕਿੰਨਾ ਬੈਸਟ ਕਰਨ ਵਾਲਾ ਪਰਮੇਸ਼ਵਰ ਹਾਂ, ਯਿਸੂ ਮਸੀਹ ਦੇ ਸਮਰਥੀ ਨਾਮ ਵਿੱਚ। ਕਲੀਸਿਆ, ਜੋ ਮਸਾ ਤੁਹਾਡੇ ਤੇ ਹੈ, ਇਸ ਮਸੇ ਦੇ ਦੁਆਰਾ ਤੁਸੀਂ ਆਪਣੀ ਗਰੀਬੀ ਦੇ ਬੰਧਨ ਤੋੜ ਸਕਦੇ ਜੀ। ਬਾਈਬਲ ਕਹਿ ਰਿਹਾ ਹੈ, ਤੁਸੀਂ ਇਸ ਮਸੇ ਦੇ ਦੁਆਰਾ ਗਰੀਬੀ ਦੇ ਬੰਧਨ ਤੋੜ ਸਕਦੇ ਜੇ। ਤੁਸੀਂ ਇਸ ਮਸੇ ਦੇ ਦੁਆਰਾ ਆਪਣੀ ਜ਼ਿੰਦਗੀ ਚੋਂ ਬਿਮਾਰੀ ਨੂੰ ਡਾਂਟ ਸਕਦੇ ਜੇ। ਤੁਸੀਂ ਇਸ ਮਸੇ ਦੇ ਦੁਆਰਾ ਆਪਣੀ ਜ਼ਿੰਦਗੀ ਦੇ ਵਿੱਚੋਂ ਪਰੇਸ਼ਾਨੀਆਂ ਨੂੰ ਡਾਂਟ ਸਕਦੇ ਜੇ। ਤੁਸੀਂ ਇਸ ਮਸੇ ਦੇ ਦੁਆਰਾ ਆਪਣੀ ਜ਼ਿੰਦਗੀ ਚੋਂ ਨਸ਼ੇ ਨੂੰ ਡਾਂਟ ਸਕਦੇ ਜੇ। ਉਹ ਸਭ ਤਰ੍ਹਾਂ ਦੀਆਂ ਬੁਰੀਆਂ ਆਤਮਾਵਾਂ ਜੋ ਬੁਰੀਆਂ ਤਲਕ ਦੀਆਂ ਹੈ, ਤੁਹਾਡੀ ਜ਼ਿੰਦਗੀ ਨੂੰ ਛੱਡ ਕੇ ਚਲੀਆਂ ਜਾਣਗੀਆਂ ਯਿਸੂ ਮਸੀਹ ਦੇ ਸਮਰਥੀ ਨਾਮ ਵਿੱਚ, ਔਰ ਤੁਸੀਂ ਬਲੈਸ ਕੀਤੇ ਜਾਓਗੇ। ਹਾਲੇਲੂਇਆ। ਕਲੀਸਿਆ, ਮੈਂ ਜੋ ਅੱਜ ਵਚਨ ਤੁਹਾਡੇ ਨਾਲ ਸ਼ੇਅਰ ਕੀਤਾ ਹੈ, ਇਹ ਬਹੁਤ ਤਗੜਾ ਵਚਨ ਹੈ। ਤੁਸੀਂ ਅਗਰ ਦਿਨ ਰਾਤ ਇਸ ਵਚਨ ਤੇ ਮਨਨ ਕਰਨਾ ਸ਼ੁਰੂ ਕਰ ਦਿਓ, ਤੁਸੀਂ ਅਗਰ ਦਿਨ ਰਾਤ ਇਸ ਵਚਨ ਨੂੰ ਬੋਲਣਾ ਸ਼ੁਰੂ ਕਰ ਦਿਓ ਔਰ ਆਪਣੇ ਪਰਮੇਸ਼ਵਰ ਦੀ ਵੱਲ ਧਿਆਨ ਕਰਨਾ ਸ਼ੁਰੂ ਕਰ ਦਿਓ, ਤੇ ਤੁਸੀਂ ਜਾਣੋਗੇ ਕਿ ਪਰਮੇਸ਼ਵਰ ਕਿੰਨਾ ਵੱਡਾ ਪਰਮੇਸ਼ਵਰ ਹੈ, ਉਹ ਕਿੰਨਾ ਮਹਾਨ ਪਰਮੇਸ਼ਵਰ ਹੈ, ਉਹ ਕਿੰਨਾ ਸਾਮਰਥੀ ਪਰਮੇਸ਼ਵਰ ਹੈ, ਉਹਦਾ ਪਿਆਰ ਕਿੰਨਾ ਮਹਾਨ ਹੈ। ਸਭ ਲੋਕਾਂ ਦਾ ਪਿਆਰ ਤੁਸੀਂ ਝੂਠਾ ਵੇਖਿਆ ਹੋਏਗਾ ਕਿ ਕੋਈ ਕਿਸੇ ਨੂੰ ਪਿਆਰ ਕਰਦਾ ਲੇਕਿਨ ਉਹ ਝੂਠਾ ਹੈ। ਲੇਕਿਨ ਇੱਕ ਪਰਮੇਸ਼ਵਰ ਇਦਾਂ ਦਾ ਪਰਮੇਸ਼ਵਰ ਹੈ ਜੋ ਤੁਹਾਨੂੰ ਝੂਠਾ ਪਿਆਰ ਨਹੀਂ ਕਰਦਾ। ਜਦ ਤੁਸੀਂ ਪੈਦਾ ਹੋਏ ਸੀਗੇ ਉਦੋਂ ਤੋਂ ਲੈ ਕੇ ਜਦ ਤੱਕ ਤੁਸੀਂ ਬੁਢੇਪੇ 'ਚ ਚੱਲ ਜਾਂਦੇ ਜੇ, ਤੁਹਾਡੇ ਨਾਲ ਪਿਆਰ ਕਰਦਾ ਹੈ। ਉਹ ਦੁਖੀ ਇਸ ਗੱਲ ਤੋਂ ਹੁੰਦਾ ਹੈ ਕਿ ਅਗਰ ਕੋਈ ਉਹਨੂੰ ਜਾਣੇ ਬਿਨਾਂ ਹੀ ਧਰਤੀ ਤੋਂ ਚਲਾ ਜਾਂਦਾ, ਉਹ ਵੀ ਦੁਖੀ ਹੁੰਦਾ। ਉਹ ਨਹੀਂ ਚਾਹੁੰਦਾ ਕਿਸੇ ਦੀ ਰੂਹ ਖਰਾਬ ਹੋਵੇ, ਉਹ ਨਹੀਂ ਚਾਹੁੰਦਾ ਕੋਈ ਗਰੀਬੀ 'ਚ ਰਹੇ, ਉਹ ਨਹੀਂ ਚਾਹੁੰਦਾ ਕੋਈ ਸ਼ਰਾਬ 'ਚ ਰਹੇ, ਉਹ ਨਹੀਂ ਚਾਹੁੰਦਾ ਕੋਈ ਕਰਜ਼ ਦੇ ਵਿੱਚ ਰਹੇ, ਉਹ ਨਹੀਂ ਚਾਹੁੰਦਾ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ ਦੇ ਵਿੱਚ ਰਹੇ। ਲੇਕਿਨ ਹਾਂ, ਤੁਹਾਨੂੰ ਆਪਣੇ ਅੰਦਰ ਸ਼ਾਂਤੀ ਰੱਖਣੀ ਪਵੇਗੀ, ਤੁਹਾਨੂੰ ਆਪਣੇ ਅੰਦਰ ਪਰਮੇਸ਼ਵਰ ਦਾ ਆਤਮਾ ਰੱਖਣਾ ਪਵੇਗਾ, ਤੁਹਾਨੂੰ ਉਹਨੂੰ ਸਵੀਕਾਰ ਕਰਨਾ ਪਵੇਗਾ ਕਿ ਪਰਮੇਸ਼ਵਰ ਮੈਨੂੰ ਤੇਰਾ ਆਤਮਾ ਚਾਹੀਦਾ ਹੈ, ਮੇਰੇ ਪਰਮੇਸ਼ਵਰ ਮੈਨੂੰ ਤੇਰੀ ਸਾਮਰਥ ਚਾਹੀਦੀ ਹੈ, ਮੇਰੇ ਪਰਮੇਸ਼ਵਰ ਮੈਨੂੰ ਤੇਰੀ ਗ੍ਰੇਸ ਚਾਹੀਦੀ ਹੈ। ਮੇਰੇ ਪਰਮੇਸ਼ਵਰ ਜਦ ਵੀ ਮੈਂ ਪ੍ਰਾਰਥਨਾ ਕਰਾਂ, ਤੇਰੇ ਮਸਾ ਦੇ ਨਾਲ ਭਰ ਕੇ, ਤੇਰੀ ਆਤਮਾ ਦੇ ਨਾਲ ਭਰ ਕੇ ਮੇਰੀ ਜ਼ਿੰਦਗੀ ਚੋਂ, ਪਰਿਵਾਰ ਚੋਂ, ਮੇਰੇ ਸਭ ਚੀਜ਼ਾਂ ਚੋਂ ਜੋ ਸ਼ੈਤਾਨ ਦੇ ਮਾਰੇ ਬੰਧਨ ਨੇ ਉਹ ਟੁੱਟਣ। ਤੁਸੀਂ ਗਵਾਹੀ ਦੇ ਨਾਲ ਬਲੈਸ ਹੋਵੋਗੇ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ। ਗਵਾਹੀਆਂ ਤੁਹਾਡੀਆਂ ਹੋਣਗੀਆਂ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ। ਤੁਸੀਂ ਉੱਚੇ ਕੀਤੇ ਜਾਓਗੇ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ। ਹਾਲੇਲੂਇਆ। ਪਰਮੇਸ਼ਵਰ ਤੁਹਾਨੂੰ ਸਭਨਾਂ ਨੂੰ ਬਲੈਸ ਕਰੇ। ਮੈਂ ਚਾਹੁੰਦਾ ਤੁਸੀਂ ਬਾਈਬਲ ਨੂੰ ਪੜ੍ਹੋ। ਜੋ ਤੁਸੀਂ ਟਾਈਮ ਦੂਜਿਆਂ ਨੂੰ ਦਿੰਦੇ ਜੇ, ਜੋ ਤੁਹਾਡੇ ਲਈ ਤੁਹਾਡੇ ਕੋਲ ਗੱਲ ਸੁਣਦੇ ਕਿਤੇ ਹੋਰ ਜਾ ਕੇ ਕਰਦੇ ਆ, ਉੱਥੋਂ ਸੁਣਦੇ ਤੁਹਾਡੇ ਨਾਲ ਆਣ ਕੇ ਕਰਦੇ ਆ। ਕੁਝ ਵੀ ਏਦਾਂ ਦੁਨੀਆ ਦੇ ਵਿੱਚ ਕਨਫਿਊਜ਼ਨਾਂ ਚੱਲਦੀਆਂ ਪਈਆਂ ਨਾ, ਸਭਨਾਂ ਚੀਜ਼ਾਂ ਤੋਂ ਧਿਆਨ ਹਟਾ ਕੇ ਤੁਸੀਂ ਕਿੱਥੇ ਧਿਆਨ ਕਰੋ? ਤੁਸੀਂ ਪ੍ਰਭੂ ਦੀ ਵੱਲ ਧਿਆਨ ਕਰੋ, ਪ੍ਰਭੂ ਦੇ ਵਚਨਾਂ ਦੀ ਵੱਲ ਧਿਆਨ ਕਰੋ। ਪਰ ਸਭ ਪਰਮੇਸ਼ਵਰ ਤੁਹਾਨੂੰ ਸਭ ਪਾਸਿਓਂ ਬਲੈਸ ਕਰੇਗਾ, ਸਾਰੇ ਪਾਸਿਓਂ ਤੁਹਾਨੂੰ ਬਲੈਸ ਕਰੇਗਾ। ਉਹ ਬਲੈਸ ਕਰਨ ਵਾਲਾ ਪਰਮੇਸ਼ਵਰ ਹੈ, ਉਹ ਪਵਿੱਤਰ ਬਣਾਉਣ ਵਾਲਾ ਪਰਮੇਸ਼ਵਰ ਹੈ, ਉਹ ਆਪਣੇ ਆਤਮਾ ਦੇ ਨਾਲ ਭਰਨ ਵਾਲਾ ਪਰਮੇਸ਼ਵਰ ਹੈ। ਉਹ ਤੁਹਾਨੂੰ ਬਲੈਸ ਕਰੇਗਾ ਯਿਸੂ ਮਸੀਹ ਦੇ ਸਮਰਥੀ ਨਾਮ ਵਿੱਚ। ਮੈਂ ਤੁਹਾਡੇ ਲਈ ਪ੍ਰਾਰਥਨਾ ਕਰਦਾ। ਸਰਵ ਸ਼ਕਤੀਮਾਨ ਜਲਾਲੀ ਖੁਦਾ, ਮਹਾਨ ਪਰਮੇਸ਼ਵਰ, ਮੇਰੇ ਪਰਮੇਸ਼ਵਰ, ਜਿੰਨੇ ਮੇਰੇ ਪਰਮੇਸ਼ਵਰ ਤੇਰੇ ਬੱਚੇ ਇਸ ਵਚਨ ਨੂੰ ਸੁਣਨ, ਮੇਰੇ ਪਰਮੇਸ਼ਵਰ, ਉਹ ਵਿਸ਼ਵਾਸ ਉਹਨਾਂ ਦੇ ਅੰਦਰ, ਮੇਰੇ ਪਰਮੇਸ਼ਵਰ, ਜੋ ਵਿਸ਼ਵਾਸ ਰਸੂਲਾਂ ਦੇ ਅੰਦਰ ਆਇਆ ਆ ਗਿਆ ਸੀਗਾ, ਉਹ ਵਿਸ਼ਵਾਸ ਇਹਨਾਂ ਦੇ ਅੰਦਰ ਪੈਦਾ ਹੋ ਜਾਵੇ ਮੇਰੇ ਪਰਮੇਸ਼ਵਰ। ਜਿਵੇਂ ਰਸੂਲਾਂ ਨੇ ਸਭ ਪਾਸਿਓਂ ਧਿਆਨ ਹਟਾ ਕੇ ਮੇਰੇ ਪਰਮੇਸ਼ਵਰ ਤੇਰੇ ਵਚਨਾਂ ਦੀ ਵੱਲ ਧਿਆਨ ਲਾਇਆ, ਤੇਰੇ ਕੰਮਾਂ ਦੀ ਵੱਲ ਧਿਆਨ ਲਾਇਆ, ਤੇਰੇ ਵੱਲ ਧਿਆਨ ਲਾਇਆ, ਮੇਰੇ ਪਰਮੇਸ਼ਵਰ, ਇਸੇ ਸਮਾਨ ਇਹ ਜ਼ਿੰਦਗੀਆਂ ਤੇਰੇ ਵੱਲ ਧਿਆਨ ਲਾ ਲੈਣ ਮੇਰੇ ਪਰਮੇਸ਼ਵਰ। ਇਸੇ ਸਮਾਨ ਇਹਨਾਂ ਜ਼ਿੰਦਗੀਆਂ ਦੇ ਵਿੱਚ ਮੇਰੇ ਪਰਮੇਸ਼ਵਰ ਬੜੀ ਬਰਕਤ ਆਵੇ, ਬੜੀ ਗ੍ਰੇਸ ਆਵੇ, ਬੜਾ ਮਸਾ ਆਵੇ ਮੇਰੇ ਪਰਮੇਸ਼ਵਰ। ਤੇਰਾ ਆਤਮਾ ਇਹਨਾਂ ਨੂੰ ਚਲਾਵੇ ਮੇਰੇ ਪਰਮੇਸ਼ਵਰ। ਇਹ ਜ਼ਿੰਦਗੀਆਂ ਬਲੈਸ ਕੀਤੀਆਂ ਜਾਣ ਮੇਰੇ ਪਰਮੇਸ਼ਵਰ, ਇਹ ਲੋਕ ਬਲੈਸ ਕੀਤੇ ਜਾਣ, ਇਹਨਾਂ ਦੀ ਫੈਮਿਲੀ, ਇਹਨਾਂ ਦੇ ਪਰਿਵਾਰ ਬਲੈਸ ਕੀਤੇ ਜਾਣ ਮੇਰੇ ਪਰਮੇਸ਼ਵਰ। ਸਵਰਗ ਦੇ ਵਿੱਚੋਂ ਮੇਰੇ ਪਰਮੇਸ਼ਵਰ ਇਹਨਾਂ ਨੂੰ ਬਹੁਤ ਜ਼ਿਆਦਾ ਗ੍ਰੇਸ ਦੇਣੀ। ਤੇਰੇ ਜੀਵਤ ਨਾਮ ਦੀ ਮਹਿਮਾ ਹੋਵੇ, ਯਿਸੂ ਮਸੀਹ ਦੇ ਸਮਰਥੀ ਪਵਿੱਤਰ ਨਾਮ ਦੇ ਵਿੱਚ, ਆਮੀਨ।